ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਤਰੀਕ ਆ, ਸਮੂਹ ਸੰਗਤਾਂ ਨੂੰ ਮਾਤਾ ਸਾਹਿਬ ਦੇਵਾਂ ਜੀਆਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਖਾਲਸੇ ਪੰਥ ਨੂੰ ਮੁਬਾਰਕਾਂ। ਮਾਤਾ ਜੀਆਂ ਦੇ ਅਸਥਾਨ ਤੋਂ ਨਗਰ ਕੀਰਤਨ 2 ਵਜੇ, ਤਕਰੀਬਨ 2-2:30 ਵਜੇ ਨਿਕਲੇਗਾ। ਇੱਥੋਂ 2 ਵਜੇ ਨਗਰ ਕੀਰਤਨ ਨਿਕਲ ਕੇ ਗੁਰਦੁਆਰਾ ਸ਼ਿਕਾਰਘਾਟ ਜਾ ਕੇ ਸਮਾਪਤੀ ਹੋਵੇਗੀ, ਜੋ ਕਿ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਇੱਥੋਂ 2-2.5 ਕਿਲੋਮੀਟਰ ਹੈ। 2-2.5 ਕਿਲੋਮੀਟਰ ਤੇ ਜਾ ਕੇ ਇਸ ਨਗਰ ਕੀਰਤਨ ਦੀ, ਇੱਥੋਂ 2-2:30 ਵਜੇ ਨਿਕਲੂਗਾ ਤੇ ਸ਼ਾਮਾਂ ਨੂੰ ਸਮਾਪਤੀ ਹੋਵੇਗੀ ਨਗਰ ਕੀਰਤਨ ਦੀ। ਆਪਾਂ ਸਾਰਿਆਂ ਨੇ ਨਗਰ ਕੀਰਤਨ ਦੇ ਵਿੱਚ ਆਣ ਕੇ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਮਾਤਾ ਜੀ ਦੇ ਇਸ ਅਸਥਾਨ ਤੋਂ ਨਗਰ ਕੀਰਤਨ ਦਾ ਟਾਈਮ 2-2:30 ਵਜੇ ਨੂੰ ਨਗਰ ਕੀਰਤਨ ਜਾਂ 3 ਵਜੇ ਨਿਕਲ ਵੀ ਸਕਦਾ ਇੱਥੋਂ। ਅਜੇ ਟਾਈਮ ਤੇ ਜ਼ਿਆਦਾ ਹੋਇਆ ਨਹੀਂਗਾ। ਹੁਣ ਟਾਈਮ, ਇਸ ਟਾਈਮ ਦੇਖਦਾ ਠਹਿਰੋ, 10 ਵੱਜ ਕੇ 47 ਮਿੰਟ ਹੋ ਰਹੇ ਨੇ, 10 ਵੱਜ ਕੇ 48, ਯਾਨੀ ਕਿ 11 ਕੁ ਵੱਜਣ ਵਾਲੇ ਨੇ। ਹੁਣ ਇੱਥੋਂ ਨਗਰ ਕੀਰਤਨ ਨਿਕਲੇਗਾ 2:30-3 ਵਜੇ ਨੂੰ ਅੱਜ 6 ਤਰੀਕ ਦੇ ਵਿੱਚ। ਤੁਸੀਂ ਮੁਬਾਰਕਾਂ ਦਿਓ ਖਾਲਸੇ ਪੰਥ ਨੂੰ। ਖਾਲਸੇ ਪੰਥ ਦੀ ਮਾਤਾ, ਮਾਤਾ ਸਾਹਿਬ ਦੇਵਾਂ ਜੀ ਦਾ ਜਨਮ ਦਿਹਾੜਾ ਹੈ। ਆਪਾਂ ਸਾਰਿਆਂ ਨੇ ਨਗਰ ਕੀਰਤਨ ਦੇ ਵਿੱਚ, ਇੱਥੋਂ ਦੀ ਇੱਕ ਵੀਡੀਓ ਪਾਈ ਅਸੀਂ ਹਮ ਚਾਕਰ ਗੋਬਿੰਦ ਕੇ YouTube ਦੇ ਵਿੱਚ। ਤੁਸੀਂ ਉਸ ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਹੁਕਮਨਾਮਾ ਸਾਹਿਬ ਚੱਲ ਰਿਹਾ ਹੈ। ਖਸਮ ਹਮਾਰੇ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਇਹ ਅੱਜ ਦੀਵਾਨ ਹਾਲ ਦਾ ਹੁਕਮਨਾਮਾ ਸਾਹਿਬ, ਨਗਰ ਕੀਰਤਨ ਤੁਮ ਦਾਤੇ ਠਾਕੁਰ। ਵਾਹਿਗੁਰੂ, ਵਾਹਿਗੁਰੂ। ਹੁਕਮਨਾਮੇ ਵਾਲੇ ਸਾਹਿਬ, ਜਦੋਂ ਹੁਕਮਨਾਮਾ ਸਾਹਿਬ ਆਉਂਦਾ ਨਾ, ਤਾਂ ਆਪਣੀ ਆਵਾਜ਼ ਨਹੀਂ ਹੋਣੀ ਚਾਹੀਦੀ ਹੈ।